ਆ ਕੀ, ਗੇਟ ਖੁੱਲ੍ਹਾ ਹੀ ਪਿਆ। ਮੰਮੀ, ਭਾਬੀ, ਭਾਬੀ, ਕਿੱਥੇ ਗਏ ਨੇ ਸਾਰੇ? ਰਸੋਈ 'ਚ ਵੀ ਨਹੀਂ ਹੈਗੇ। ਕਮਰੇ 'ਚ ਵੀ ਨਹੀਂ ਹੈਗੇ। ਲੱਗਦਾ ਸਾਹਮਣੇ ਪਲਾਟ 'ਚ ਨਾ ਬੈਠੇ ਹੋਣ, ਧੁੱਪ ਸੇਕਦੇ ਹੋਣ। ਚੱਲ ਉੱਥੇ ਜਾ ਕੇ ਦੇਖਦੀ ਹਾਂ। ਭਾਬੀ, ਤੁਸੀਂ ਇੱਥੇ ਬੈਠੇ ਹੋ, ਮੈਂ ਤੁਹਾਨੂੰ ਸਾਰੇ ਘਰ 'ਚ ਦੇਖ ਆਈ ਹਾਂ।
ਆ ਜਾ, ਆ ਜਾ Jasmine, ਲੰਘ ਆ, ਮੈਂ ਇੱਧਰ ਹੀ ਬੈਠੀ ਸੀ।
ਭਾਬੀ, ਜੇ ਇੱਧਰ ਬਹਿਣਾ ਹੁੰਦਾ ਤੇ ਲੋਕ ਲਾ ਦਿਆ ਕਰੋ। ਮੈਨੂੰ 5 ਮਿੰਟ ਹੋ ਗਏ ਤੁਹਾਨੂੰ ਸਾਰਿਆਂ ਨੂੰ ਲੱਭਦੀ ਪਈ, ਨਾ ਮੈਨੂੰ ਮੰਮੀ ਨਜ਼ਰ ਆਏ, ਨਾ ਤੁਸੀਂ।
ਕੋਈ ਡਰ ਨਹੀਂ ਹੈਗਾ, ਸਾਰੇ ਬੈਠੇ ਤਾਂ ਹੋਏ ਆ ਬਾਹਰ। ਲੈ ਮੈਂ ਚੱਲ ਤੇਰੇ ਵਾਸਤੇ ਪਾਣੀ ਲੈ ਕੇ ਆਉਂਦੀ। ਆ ਲੈ Jasmine ਪਾਣੀ।
ਭਾਬੀ, ਮੰਮੀ ਕਿੱਥੇ ਗਏ ਆ?
ਮੰਮੀ ਦਵਾਈ ਲੈਣ ਗਈ ਆ। ਚੱਲ ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਂਦੀ।
ਭਾਬੀ ਨੂੰ ਕੀ ਹੋਇਆ? ਨਾ ਮੇਰੇ ਕੋਲ ਬੈਠੀ ਹੈ, ਨਾ ਹਾਲ ਚਾਲ ਪੁੱਛਿਆ। ਰੁੱਖਾ ਰੁੱਖਾ ਕਿਉਂ ਬੋਲੀ ਜਾਂਦੀ ਪਈ ਹੈ?
Jasmine, ਤੂੰ ਕਦੋਂ ਆਈ?
ਵੀਰੇ, ਅੱਧਾ ਕੁ ਘੰਟਾ ਹੋ ਗਿਆ, ਕੱਲੀ ਬੈਠੀ ਆ, ਮੰਮੀ ਘਰੇ ਹੈ ਨਹੀਂ। ਆ, ਤੂੰ ਤਾਂ ਮੇਰੇ ਕੋਲ ਬਹਿ।
ਹੋਰ ਸੁਣਾ, ਅੱਜ ਕਿੱਦਾਂ ਗੇੜਾ ਮਾਰਨਾ ਹੋਇਆ?
ਬੜੇ ਦਿਨ ਹੋ ਗਏ ਵੀਰੇ, ਮੈਂ ਕਿਹਾ ਮੰਮੀ ਨੂੰ ਮਿਲਿਆ ਨਹੀਂ, ਜਾ ਕੇ ਮਿਲ ਆਵਾਂ। ਨਾਲੇ ਮੈਨੂੰ ਨਾ ਇੱਕ ਤੇਰੇ ਨਾਲ ਛੋਟਾ ਜਿਹਾ ਕੰਮ ਸੀਗਾ।
ਉਹ ਏਦਾਂ ਦੀ ਕੀ ਗੱਲ ਆ? ਜੇ ਕੋਈ ਕੰਮ ਸੀ ਤਾਂ ਤੂੰ ਮੈਨੂੰ ਫੋਨ ਤੇ ਵੀ ਦੱਸ ਸਕਦੀ ਸੀ।
ਵੀਰੇ, ਫੋਨ ਤੇ ਗੱਲ ਕਰਨ ਵਾਲੀ ਨਹੀਂ ਸੀਗੀ, ਤੇ ਮੈਂ ਕਿਹਾ ਚੱਲ ਤੈਨੂੰ ਮਿਲ ਕੇ ਹੀ ਕਰ ਲੈਂਦੀ ਆ।
ਹਾਂ, ਦੱਸ Jasmine, ਇਹੋ ਜਿਹੀ ਕੀ ਗੱਲ ਆ?
ਵੀਰੇ, ਮੈਨੂੰ ਨਾ 20,000 ਰੁਪਇਆ ਚਾਹੀਦਾ ਸੀਗਾ।
Jasmine, ਤੈਨੂੰ ਪਤਾ ਮੈਂ ਤੈਨੂੰ ਪੈਸੇ ਨੂੰ ਕਦੇ ਮਨਾ ਨਹੀਂ ਕੀਤਾ। ਤੂੰ 20 ਦੀ ਜਗ੍ਹਾ ਭਾਵੇਂ ਮੇਰੇ ਕੋਲ 30 ਲੈ ਲਾ, ਪਰ ਤੈਨੂੰ ਇੰਨਾ ਵੀ ਤਾਂ ਪਤਾ ਹੋਣਾ ਚਾਹੀਦਾ ਆ, ਤੇਰਾ 50,000 ਰੁਪਇਆ ਪਿਛਲਾ ਖੜਾ ਮੇਰੇ ਕੋਲ।
ਹਾਂ ਵੀਰੇ, ਮੈਨੂੰ ਯਾਦ ਹੈ ਕਿ ਮੇਰੇ ਵੱਲ ਤੇਰਾ 50,000 ਰੁਪਇਆ ਦੇਣ ਵਾਲਾ ਵਾ, ਪਰ ਮੈਨੂੰ ਨਾ ਮਜਬੂਰੀ 'ਚ ਤੇਰੇ ਕੋਲ ਮੰਗਣੇ ਪੈ ਰਹੇ ਨੇ। ਮੇਰੀ ਐਕਟਿਵਾ ਦੀ ਕਿਸ਼ਤ ਰੁਕੀ ਪਈ ਹੈ। ਜੇ ਮੈਂ ਐਕਟਿਵਾ ਦੀ ਕਿਸ਼ਤ ਨਾ ਦਿੱਤੀ ਨਾ, ਤੇ ਉਹਨਾਂ ਨੇ ਮੇਰੀ ਐਕਟਿਵਾ ਚੱਕ ਕੇ ਲੈ ਜਾਣੀ ਹੈ।
ਚੱਲ ਕੋਈ ਨਾ, 20,000 ਰੁਪਇਆ ਮੈਂ ਤੈਨੂੰ ਦੇ ਦਿੰਦਾ, ਪਰ ਇੱਕ ਗੱਲ ਮੇਰੀ ਯਾਦ ਰੱਖੀਂ, ਆਪਣਾ ਭੈਣ ਭਰਾ ਦਾ ਰਿਸ਼ਤਾ ਪੈਸਿਆਂ ਕਰਕੇ ਕਦੇ ਖਰਾਬ ਨਹੀਂ ਹੋਣਾ ਚਾਹੀਦਾ।
ਹਾਂ ਵੀਰੇ, ਇਸ ਚੀਜ਼ ਤੋਂ ਤੂੰ ਬੇਫਿਕਰ ਰਹਿ, ਮੈਂ ਪੂਰਾ ਧਿਆਨ ਰੱਖਾਂਗੀ। ਵੀਰੇ, ਮੰਮੀ ਨੂੰ ਇੰਨਾ ਟਾਈਮ ਹੋ ਗਿਆ, ਹਾਲੇ ਤੱਕ ਆਏ ਨਹੀਂ ਹੈ।
ਕੋਈ ਨਾ, ਆ ਜਾਂਦੇ ਹੋਣੇ, ਦਵਾਈ ਲੈਣ ਹੀ ਗਏ ਆ।
ਵੀਰੇ, ਮੈਂ ਤੇਰੇ ਨਾਲ ਇੱਕ ਗੱਲ ਕਹਿਣ ਲੱਗੀ ਹਾਂ। ਮੈਨੂੰ ਨਾ ਅੱਜ ਇੱਕ ਗੱਲ ਬੜੀ ਫੀਲ ਹੋਈ ਹੈ। ਅੱਜ ਮੰਮੀ ਘਰ ਨਹੀਂ ਹੈਗੇ ਤੇ ਪਤਾ ਨਹੀਂ ਕਿਉਂ ਮੇਰੇ ਮਨ ਨੂੰ ਨਾ ਬੜਾ ਹੋਲ ਜਿਹਾ ਪੈ ਰਿਹਾ ਵੇ। ਅੱਜ ਭਰਜਾਈ ਨੇ ਮੈਨੂੰ ਉਹ ਸਾਬਿਤ ਕਰ ਦਿੱਤਾ ਕਿ ਪੇਕੇ ਨਾ ਮਾਵਾਂ ਨਾਲ ਹੀ ਹੁੰਦੇ ਨੇ। ਅੱਜ ਤੈਨੂੰ ਪਤਾ ਹੈ, ਜਦ ਦੀ ਮੈਂ ਆਈ ਹਾਂ, ਭਰਜਾਈ ਇੱਕ ਵਾਰ ਵੀ ਮੇਰੇ ਕੋਲ ਨਹੀਂ ਬੈਠੀ। ਆਈ ਨੂੰ ਆਂਦੀ ਨੂੰ ਪਾਣੀ ਦੇ ਦਿੱਤਾ ਹੈ ਤੇ ਘੰਟਾ ਹੋ ਗਿਆ, ਕਹਿੰਦੀ ਚਾਹ ਲੈ ਕੇ ਆਈ ਹਾਂ, ਹਾਲੇ ਤੱਕ ਵੀ ਨਹੀਂ ਆਈ।
ਦੇਖ ਭੈਣ, ਮੇਰੀ ਗੱਲ ਸੁਣ, ਜੇ ਉਹ ਮੈਨੂੰ ਤੇਰੇ ਬਾਰੇ ਕੁਝ ਕਹਿੰਦੀ ਆ ਤਾਂ ਮੈਂ ਉਹਨੂੰ ਸਿਰਫ ਸਮਝਾਨਾ ਆ। ਤੇ ਅੱਜ ਤੂੰ ਮੇਰੇ ਕੋਲ ਕਈ ਸਾਲਾਂ ਬਾਅਦ ਆਪਣਾ ਦੁੱਖ ਫਰੋਲਿਆ ਆ, ਤੇ ਇਸ ਕਰਕੇ ਮੈਂ ਵੀ ਤੈਨੂੰ ਇੱਕ ਗੱਲ ਸਮਝਾਉਣਾ ਚਾਹਾਂ।
ਹਾਂਜੀ ਵੀਰੇ, ਸਮਝਾਓ।
ਜਦੋਂ ਉਹ ਤੁਹਾਡੇ ਕੋਲ ਆ ਕੇ ਬਹਿੰਦੀ ਆ, ਤੇ ਤੁਸੀਂ ਕਿੱਦਾਂ ਦੋਨੋਂ ਜਣੀਆਂ ਉਹਨੂੰ ਇਗਨੋਰ ਕਰਦੀਆਂ, ਕੋਈ ਨਾ ਕੋਈ ਬਹਾਨਾ ਲਾ ਕੇ ਤੁਸੀਂ ਇੱਧਰ ਉੱਧਰ ਚਲੇ ਜਾਂਦੀਆਂ ਆ। ਉਹਨੂੰ ਕਿੱਦਾਂ ਦਾ ਫੀਲ ਹੁੰਦਾ ਹੋਊਗਾ, ਕਦੇ ਇਹ ਗੱਲ ਸੋਚੀ ਹੈ? ਫਿਰ ਤੁਸੀਂ ਕਹਿੰਦੇ ਹੋ ਪੇਕੇ ਹੁੰਦੇ ਮਾਵਾਂ ਨਾਲ, ਤੁਸੀਂ ਜੀਂਦੇ ਜੀ ਤਾਂ ਭਰਜਾਈਆਂ ਨੂੰ ਮਾਰ ਦਿੰਦੇ ਹੋ।
ਹਾਂ ਵੀਰੇ, ਤੂੰ ਬਿਲਕੁਲ ਸਹੀ ਕਹਿ ਰਿਹਾ ਵੇਂ। ਅੱਜ ਮੰਮੀ ਮੈਨੂੰ ਘਰ ਨਹੀਂ ਮਿਲੇ ਤੇ ਮੈਨੂੰ ਘਰ ਖਾਣ ਨੂੰ ਪੈ ਰਿਹਾ ਸੀ। ਰੱਬ ਨਾ ਕਰੇ ਜੇ ਕੱਲ੍ਹ ਨੂੰ ਮੰਮੀ ਨੂੰ ਕੁਝ ਹੋ ਜਾਵੇ ਤੇ ਮੇਰੇ ਤਾਂ ਪੇਕੇ ਹਮੇਸ਼ਾ ਵਾਸਤੇ ਹੀ ਬੰਦ ਹੋ ਜਾਣੇ ਨੇ। ਅਸੀਂ ਇਹ ਗੱਲ ਕਿਉਂ ਭੁੱਲ ਜਾਂਦੀਆਂ ਵਾਂ ਕਿ ਪੇਕੇ ਮਾਵਾਂ ਨਾਲ ਨਹੀਂ, ਭਰਜਾਈਆਂ ਨਾਲ ਹੁੰਦੇ ਨੇ। ਜੇ ਅੱਜ ਅਸੀਂ ਭਰਜਾਈਆਂ ਨੂੰ ਇੱਜ਼ਤ ਦੇਵਾਂਗੇ ਤੇ ਕੱਲ੍ਹ ਨੂੰ ਸਾਨੂੰ ਇੱਜ਼ਤ ਮਿਲੇਗੀ। ਪਤਾ ਨਹੀਂ ਕਿਉਂ ਇਹ ਨਨਾਣਾਂ ਨੂੰ ਸਮਝ ਕਿਉਂ ਨਹੀਂ ਆਉਂਦਾ।
ਆਇਆ Jasmine, ਚਾਹ ਬਣ ਗਈ ਆ, ਪੀ ਲੈ।
ਭਾਬੀ, ਚਾਹ ਤਾਂ ਮੈਂ ਕੀ ਪੀਣੀ ਹੈ। ਭਾਬੀ, ਅੱਜ ਵੀਰੇ ਨੇ ਨਾ ਮੈਨੂੰ ਇੱਕ ਗੱਲ ਸਮਝਾਈ ਹੈ ਤੇ ਮੈਂ ਉਸ ਗੱਲ ਕਰਕੇ ਨਾ ਤੁਹਾਡੇ ਤੋਂ ਮਾਫੀ ਮੰਗਦੀ ਹਾਂ। ਮੈਨੂੰ ਅੱਜ ਸਮਝ ਆ ਗਈ ਕਿ ਜੇ ਅਸੀਂ ਭਰਜਾਈਆਂ ਦੀ ਇੱਜ਼ਤ ਨਹੀਂ ਕਰਦੇ ਤੇ ਉਹਨਾਂ ਕੋਲ ਆਪਣੀ ਇੱਜ਼ਤ ਕਰਵਾਉਣ ਦੀ ਆਸ ਕਿਉਂ ਰੱਖਦੇ ਹਾਂ। ਜੋ ਵੀ ਕੁਝ ਹੋਇਆ, ਮੈਨੂੰ ਮਾਫ ਕਰਨਾ।
ਚੱਲ ਬੱਸ ਕਰ ਹੁਣ, ਚਾਹ ਠੰਡੀ ਹੋ ਰਹੀ, ਚਾਹ ਪੀ ਕੇ ਜਾ ਚੱਲ।
ਬਸ ਕਰ Jasmine, ਚੱਲ ਚਾਹ ਪੀ ਹੁਣ। ਤੈਨੂੰ ਸਮਝ ਆ ਗਈ, ਮੇਰੇ ਲਈ ਇੰਨਾ ਹੀ ਬਹੁਤ ਆ।
ਪੇਕੇ ਭਰਾਵਾਂ ਦੀ ਇੱਜ਼ਤ ਕਰਨ ਤੋਂ ਪਹਿਲੇ ਭਰਜਾਈਆਂ ਦੀ ਇੱਜ਼ਤ ਕਰਨੀ ਆਉਣੀ ਚਾਹੀਦੀ ਹੈ। ਕਿਉਂ, ਮੈਂ ਸਹੀ ਕਿਹਾ ਨਾ? ਜਿਨ੍ਹਾਂ ਜਿਨ੍ਹਾਂ ਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ।